ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਸਵਾਗਤ ਹੈ। ਲਓ ਜੀ, ਆਪਾਂ ਅੱਜ ਪਸ਼ਮੀਨੇ ਦੇ ਸੂਟਾਂ ਤੇ ਲਾਤੀ ਸੇਲ। ਜਿਹੜੇ ਸੂਟ ਹੈ ਸਾਰੇ ਸਾਰੇ ਜੀ ਸਟੈਂਪ ਵਾਲਾ ਰਾਮਟੈਕਸ ਪਸ਼ਮੀਨਾ ਹੈ। ਜਿਹੜਾ ਜਿਵੇਂ ਪੇਪਰ ਜਿਹਾ ਲੱਗਿਆ ਹੁੰਦਾ ਤੇ ਉਹ ਪੇਪਰ ਆਪਾਂ ਲਾਹ ਦੋ ਤਾਂ ਉਹਦੇ ਤੇ ਕੋਈ ਸਟੈਂਪ ਨਹੀਂ ਹੁੰਦੀ। ਆਪਣੇ ਥੋੜੀ ਥੋੜੀ ਦੂਰ ਤੇ ਸਟੈਂਪ ਹੈ। ਰਾਮਟੈਕਸ ਪਸ਼ਮੀਨੇ ਦਾ ਸੂਟ ਹੈ। ਸੂਟ ਤੁਸੀਂ ਪਾਓਗੇ ਤੇ ਇਹ ਤੁਹਾਡੇ ਤੋਂ ਖਹਿੜਾ ਨਹੀਂ ਛੁੱਟਣਾ, ਇੰਨਾ ਵਧੀਆ ਸਟੱਫ ਹੈ। ਨਾ ਕੋਈ ਬੋਰਾ ਆਵੇ, ਨਾ ਕੋਈ ਰੰਗ ਫੇਂਟ ਹੋਵੇ ਇਹਨਾਂ ਦਾ। ਆਪਾਂ ਆਪ ਵਰਕ ਕਰਾਇਆ, ਮਸ਼ੀਨੀ ਵਰਕ ਹੈ, ਕੋਈ ਕੰਪਿਊਟਰ ਵਾਲਾ ਵਰਕ ਨਹੀਂ ਹੈਗਾ। ਇਹ ਸੂਟ ਪਹਿਲਾਂ ਆਪਾਂ 25-2500 ਦੇ ਸੇਲ ਕੀਤੇ ਆ, ਹੁਣ ਆਪਾਂ ਇਹਨਾਂ ਤੇ 23-2300 ਪ੍ਰਾਈਸ ਕਰਿਆ ਜੀ ਇਹਨਾਂ ਦਾ। 2300 ਦਾ ਕੋਈ ਵੀ ਤੁਸੀਂ ਸੂਟ ਲੈ ਸਕਦੇ ਹੋ। ਕਈਆਂ ਦੇ ਵਰਕ ਤੇ ਬਾਟਮ ਤੇ ਵੀ ਵਰਕ ਹੈ, ਪਰ ਆਪਾਂ ਸਾਰੇ ਹੁਣ ਇੱਕੋ ਹੀ ਰੇਟ ਤੇ ਲਾਤੇ ਹੈ। ਇਹ ਹੈਗਾ ਜੀ ਫਸਟ, ਇਹ ਬੜਾ ਪਿਆਰਾ ਓਲਿਵ ਗ੍ਰੀਨ ਜਿਹਾ ਕਲਰ ਹੈ, ਥੋੜਾ ਜਿਹਾ ਲਾਈਟ ਆ ਰਿਹਾ ਇਹਦੇ ਤੇ। ਓਲਿਵ ਗ੍ਰੀਨ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਇਹਦੇ ਫਰੰਟ ਤੇ ਵਰਕ ਹੈਗਾ, ਬਾਜੂ ਤੇ ਸਾਰਿਆਂ ਦਾ ਵਰਕ ਹੋਊਗਾ ਜੀ। ਕੋਈ ਵੀ ਸੂਟ ਦੀ ਇਸ ਤਰ੍ਹਾਂ ਨਹੀਂ ਹੋਊਗਾ ਵੀ ਬਾਜੂ ਤੇ ਵਰਕ ਨਾ ਹੋਵੇ। ਆਹ ਦੇਖੋ ਜੀ, ਇਹਦੇ ਤੇ ਬਾਜੂ ਤੇ ਵਰਕ ਹੈ, ਇਸ ਤਰ੍ਹਾਂ ਪਾਈ ਹੋਈ ਹੈ ਤੇ ਫਲਾਵਰ ਹੈ। ਇਹ ਬਾਜੂ ਤੇ ਵਰਕ ਹੈ। ਇਹਦੀ ਜਿਹੜੀ ਬਾਟਮ ਹੈ ਉਹ ਪਲੇਨ ਹੈ। ਉਸ ਤੋਂ ਅੱਗੇ ਪਿੰਕ ਕਲਰ ਦਾ ਇਹ ਚੈੱਕ ਵਾਲਾ ਪਸ਼ਮੀਨਾ, ਥੋੜਾ ਜਿਹਾ ਚੈੱਕ ਹੈ ਇਹਦੇ ਵਿੱਚ, ਤੇ ਸਟੱਫ ਸਾਰਿਆਂ ਦਾ ਬਹੁਤ ਜ਼ਿਆਦਾ ਸੌਫਟ ਹੈ, ਦੇਖ ਲਓ, ਇੰਨਾ ਹਾਰਡ ਕੱਪੜਾ ਨਹੀਂ ਹੈਗਾ ਇਹ। ਤੇ ਇਹ ਵੀ ਰਾਮਟੈਕਸ ਪਸ਼ਮੀਨੇ ਦਾ, ਸਾਰਿਆਂ ਤੇ ਸਟੈਂਪ ਲੱਗੀ ਹੋਈ ਹੈ ਜੀ, ਵਿਦਆਊਟ ਸਟੈਂਪ ਕੋਈ ਨਹੀਂ ਹੈਗਾ। ਇਹ ਤੁਸੀਂ ਇਹਦਾ ਵਰਕ ਦੇਖੋ ਜੀ, ਕਿੰਨਾ ਕਲੀਨ ਵਰਕ ਹੈਗਾ। ਇਸ ਤਰ੍ਹਾਂ ਇਹਦੇ ਫਰੰਟ ਤੇ ਇਸ ਤਰ੍ਹਾਂ ਡਿਜ਼ਾਈਨਿੰਗ ਹੈ ਔਰ ਬਾਜੂ ਤੇ ਵਰਕ ਹੈਗਾ। ਬਾਜੂ ਤੇ ਇਸ ਤਰ੍ਹਾਂ ਲੈਂਥ ਦੇ ਵਿੱਚ ਵਰਕ ਹੈ ਜੀ, ਫਲਾਵਰ ਹੈ ਤੇ ਇਸ ਤਰ੍ਹਾਂ ਲੈਂਥ ਦੇ ਵਿੱਚ ਵਰਕ ਹੈਗਾ, ਉੱਪਰ ਤੱਕ ਜਾਊਗਾ ਤੁਹਾਡੇ ਮੋਢੇ ਤੱਕ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਪਿੰਕ ਕਲਰ ਹੈ ਸੂਟ ਦਾ, ਮਿੱਠਾ ਜਿਹਾ ਪਿੰਕ ਹੈਗਾ। ਇਹਦੀ ਬਾਟਮ ਤੇ ਵਰਕ ਨਹੀਂ ਹੈਗਾ। ਇਹ ਵੀ ਆਪਾਂ 2300 ਦਾ ਲਾਤਾ ਜੀ। ਇੱਕ ਹੈਗਾ ਜੀ ਇਹ, ਇਹ ਹੈਗਾ ਸ਼ਿਮਰ ਪਸ਼ਮੀਨਾ। ਇਹ ਰਾਮਟੈਕਸ ਪਸ਼ਮੀਨਾ ਨਹੀਂ ਹੈਗਾ ਜੀ, ਸ਼ਿਮਰ ਪਸ਼ਮੀਨਾ। ਇਹਦੇ ਇਸ ਤਰ੍ਹਾਂ ਆਪਾਂ ਵਰਕ ਕਰੇ। ਇਹਦਾ ਪ੍ਰਾਈਸ 2000 ਹੈ ਜੀ। ਇਹਦੇ ਬਾਜੂ ਤੇ ਵਰਕ ਹੈ ਬਸ, ਤੇ ਉਹ ਬਾਟਮ ਤੇ ਵਰਕ ਨਹੀਂ ਹੈਗਾ। ਇਸ ਤਰ੍ਹਾਂ ਇਹਦੇ ਬਾਜੂ ਤੇ ਵੀ ਵਰਕ ਹੈ। ਕੋਈ ਵੀ ਸੂਟ ਬਿਨਾ ਬਾਜੂ ਤੋਂ ਨਹੀਂ ਹੋਊਗਾ, ਬਾਜੂ ਤੇ ਸਭ ਤੇ ਵਰਕ ਹੋਊਗਾ। ਇਹ ਸੂਟ ਹੈ ਜੀ, ਇਹ ਯੈਲੋ, ਇਹਦੇ ਚ ਫੋਟੋ 'ਚ ਥੋੜਾ ਲਾਈਟ ਆ ਰਿਹਾ, ਥੋੜਾ ਜਿਹਾ ਡਾਰਕ ਹੈ। ਇਹ ਵੀ ਰਾਮਟੈਕਸ ਪਸ਼ਮੀਨੇ ਦਾ ਸੂਟ ਹੈ ਜੀ। ਇਹਦੇ ਤੇ ਦੇਖੋ ਤੁਸੀਂ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਜਿਵੇਂ ਆਪਾਂ ਹੈਂਡ ਵਰਕ ਕਰਦੇ ਆ ਇਸ ਤਰ੍ਹਾਂ ਵਰਕ ਹੈਗਾ ਉਹਦਾ। ਇਹ ਸਾਰਾ ਇਹਦਾ ਫਰੰਟ ਤੇ ਇਸ ਤਰ੍ਹਾਂ ਬਣਿਆ ਹੋਇਆ ਡਿਜ਼ਾਈਨ ਹੈ। ਇਹਦੀ ਬਾਟਮ ਤੇ ਵੀ ਵਰਕ ਹੈਗਾ, ਆ ਇਹਦੀ ਬਾਟਮ ਤੇ ਵਰਕ ਹੈਗਾ ਇਸ ਤਰ੍ਹਾਂ, ਤੇ ਇਹਦੀ ਬਾਜੂ ਤੇ ਵੀ ਵਰਕ ਹੈ। ਬਾਜੂ ਦਾ ਵਰਕ ਵੀ ਆਪਾਂ ਦਿਖਾ ਦਿੰਨੇ ਆ। ਇਸ ਤਰ੍ਹਾਂ ਆਹ ਬਾਜੂ ਦਾ ਵਰਕ ਹੈ ਜੀ।
ਇਹ ਵੀ ਆਪਾਂ 2300 ਦਾ ਲਾਤਾ ਜੀ ਸੂਟ। ਹਲਦੀ ਪ੍ਰੋਗਰਾਮ ਤੇ ਆਪਾਂ ਪਾ ਸਕਦੇ ਹਾਂ, ਜਿਵੇਂ ਠੰਡ ਦੇ ਵਿੱਚ ਕੋਈ ਮੈਰਿਜ ਹੁੰਦੀ ਹੈ ਤਾਂ ਆਪਾਂ ਇਹ ਪਾ ਸਕਦੇ ਹਾਂ। ਤੁਸੀਂ ਜਿਵੇਂ ਮਰਜ਼ੀ ਇਹਨਾਂ ਨਾਲ ਦੁਪੱਟੇ ਤਿਆਰ ਕਰ ਸਕਦੇ ਹੋ। ਇਹ ਹੈਗਾ ਜੀ ਮੋਰ ਪੰਖੀਆ ਕਲਰ ਸੂਟ ਦਾ। ਇਹਦੇ ਤੇ ਇਸ ਤਰ੍ਹਾਂ ਦੇਖੋ ਕਿੰਨਾ ਬਰੀਕ ਕੰਮ ਹੈ। ਇਹਦੀ ਵੀ ਬਾਟਮ ਤੇ ਵਰਕ ਨਹੀਂ ਹੈਗਾ, ਬਾਟਮ ਪਲੇਨ ਹੈ। ਹੈ ਰਾਮਟੈਕਸ ਪਸ਼ਮੀਨਾ ਜੀ। ਸੂਟ ਕੁੱਟ-ਕੁੱਟ ਕੇ ਹੰਢਾਉਂਗੇ, ਇਹੋ ਜਿਹੇ ਕੱਪੜਾ ਇਹਦਾ। ਕੋਈ ਬੁਰ ਦੀ ਸ਼ਿਕਾਇਤ ਨਹੀਂ, ਕੋਈ ਰੰਗ ਦੀ ਸ਼ਿਕਾਇਤ ਨਹੀਂ। ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ। ਕੱਪੜਾ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਿਆ ਵੀ ਆਪਾਂ ਕੱਪੜਾ ਕੋਈ ਮਾੜਾ ਲੈਂਦੇ ਨਹੀਂ। ਇਹ ਇਹਦੀ ਬਾਟਮ ਤੇ, ਬਾਜੂ ਤੇ ਵਰਕ ਹੈ ਜੀ। ਕੋਈ ਵੀ ਸੂਟ ਦਾ ਇਸ ਤਰ੍ਹਾਂ ਨਹੀਂ ਹੋਊਗਾ ਵੀ ਬਾਜੂ ਤੇ ਵਰਕ ਨਾ ਹੋਵੇ। ਇਹ ਸੂਟ ਹੈ ਜਿਹੜਾ, ਇਹ ਵੀ ਆਪਾਂ 2300 ਦਾ ਲਾਤਾ ਜੀ। ਸਾਰੇ ਸੂਟ ਆਪਾਂ 2300 ਦੇ ਲਾਤੇ। ਜਿਨ੍ਹਾਂ ਨੇ ਵੀ ਸੂਟ ਲੈਣਾ, ਆਪਾਂ ਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ, ਆਪਾਂ ਨੂੰ ਪੁੱਛ ਸਕਦੇ ਹੋ। ਆਪਣਾ ਇੰਸਟਾਗ੍ਰਾਮ ਦਾ ਜਿਹੜਾ ਪੇਜ ਹੈ ਉਹ ਲੇਵਲ ਪਹਿਰਾਵਾ, ਉਹਦੇ ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਉਹਦੇ ਤੇ ਵੀ ਆਪਾਂ ਸੂਟ ਪਾਏ ਹੋਏ ਆ ਇਹ, ਤੇ ਕੋਈ ਉਹਦੇ ਚੋਂ ਸੇਲ ਹੋ ਗਏ ਹੋਣਗੇ ਜਿਹੜੇ, ਉਹ ਆਪਾਂ ਦੱਸ ਦਾਂਗੇ। ਪਰ ਜੋ ਅੱਜ ਇਹ ਮੈਂ ਦਿਖਾਏ ਤੁਹਾਨੂੰ ਪੰਜ ਸੂਟ ਨੇ, ਇਹ ਬਸ ਆਪਣੇ ਰਹਿ ਗਏ ਮੋਟਿਆਂ 'ਚ, ਬਾਕੀ ਸਾਰੇ ਆਪਣੇ ਸੇਲ ਹੋ ਗਏ। ਤੇ ਬਹੁਤ ਬਹੁਤ ਧੰਨਵਾਦ ਸਪੋਰਟ ਕਰਨ ਲਈ ਸਾਰਿਆਂ ਦਾ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪਾਂ ਵਧੀਆ ਨਵੇਂ ਨਵੇਂ ਗਰਮੀਆਂ ਦੇ ਸੂਟ ਲੈ ਕੇ ਆਈਏ ਤੁਹਾਡੇ ਲਈ। ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।